ਹਰੇ ਤੇਰੇ ਪਿੱਛੇ ਆਪੇ ਕਾਰ ਮਿਟਾਵੋ। ਠਾਕੁਰ ਤੁਮ ਮੇਰੇ ਸੁਆਮੀ ਰਾਖਕ ਆਪ ਮੇ। ਤੁਮ ਅੰਤਰਯਾਮੀ ਪਾਰ ਬ੍ਰਹਮ ਪਰ ਪ੍ਰੇਮ ਬੜਾਵੋ ਤੇਰੇ ਸੰਤਨ ਕੇ ਸੇਵਾ। ਓਮ ਜੈ ਹਰੇ ਸਵਾਮੀ ਜੈ ਦੀਨਨਾਥ ਹਰੇ, ਭਗਤ ਜਨੋਂ ਕੇ ਸੰਕਟ ਦਾਸ ਜਨੋਂ ਕੇ ਅਵਗੁਣ ਬਾਂਸਰੀ ਵਾਲਾ ਦੂਰ ਕਰੇ। ਓਮ ਜੈ ਜਗਦੀਸ਼। ਸੰਪਰਵਕਸ਼ਿਆਮि येन पूजा विधानेन कर्म सिद्धो चेते अनंत पुंडरीकाक्ष श्री वासुदेवाय नमः स्वाहा। दूजा आस कर मैं के सके। ओम जय नमः स्वाहा। ओम श्री गण गणपति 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 नमः स्वाहा। विष्णु ध्रुवो असि वैनसि विष्णुं वेतवा। ओम अग्निर्देवता वातो देवता। खंड में श्री गुरु से बड़ा न कोई, श्री गुरु से बड़ा न कोई। बृहस्पतिर्दधातु। ओम पयः पृथिव्यां पयोषधीषु पयः तव्यन्तरिक्षे पयोदाः पयस्वती। ਜੈ ਸ਼੍ਰੀ ਰਾਮ, ਜੈ ਕਰੇ ਵੀਰ ਬਜਰੰਗੀ।
ਜੈ ਸ਼੍ਰੀ ਰਾਮ, ਜੈ ਕਰੇ ਸ਼੍ਰੀ ਵੀਰ ਬਜਰੰਗੇ, ਹਰ ਹਰ ਮਹਾਦੇਵ।
ਅੱਜ ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਤੀਹ ਸਤੰਬਰ ਨੂੰ ਅਸੀਂ ਸਾਰੇ ਜਣੇ ਇੱਥੇ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ, ਜੋ ਕਿ ਵਿਸ਼ਵ ਪ੍ਰਸਿੱਧ ਆਰਤੀ ਓਮ ਜੈ ਜਗਦੀਸ਼ ਹਰੇ ਜੀ ਦੇ ਰਚਾਇਤਾ ਅਤੇ ਗਾਇਕ ਸੀ, ਅਸੀਂ ਉਹਨਾਂ ਦੇ ਜਨਮ ਦਿਨ ਤੇ ਸਾਰੇ ਜਨਮ ਦਿਹਾੜੇ ਤੇ ਇਕੱਠੇ ਹੋਏ ਹਾਂ। ਸਾਰੇ ਪੰਡਿਤ ਸ਼ਰਧਾ ਰਾਮ ਫਿਲੌਰੀ ਚੈਰੀਟੇਬਲ ਟਰਸਟ ਵੱਲੋਂ ਇਹ ਜਨਮ ਦਿਨ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਅਸੀਂ ਬੜੇ ਧੰਨਵਾਦੀ ਹਾਂ ਸਾਰਿਆਂ ਦੇ ਜਿਹੜੇ ਇੱਥੇ ਪਹੁੰਚੇ ਨੇ ਤੇ ਅਸੀਂ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਵਿਸ਼ਵ ਪ੍ਰਸਿੱਧ ਆਰਤੀ ਓਮ ਜੈ ਜਗਦੀਸ਼ ਹਰੇ ਦੇ ਰਚਾਇਤਾ ਸੀ ਤੇ ਪਹਿਲੇ ਨਾਵਲਕਾਰ ਵੀ ਸੀ, ਸੁਤੰਤਰਤਾ ਸੈਨਾਨੀ ਵੀ ਸੀ ਤੇ ਵੂਮਨ ਇੰਪਾਵਰਮੈਂਟ ਦੀਆਂ ਵੀ ਉਹਨਾਂ ਨੇ ਬੜੀਆਂ ਲੜਾਈਆਂ ਲੜੀਆਂ, ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਜਿਹਦਾ ਸਬੂਤ ਉਹਨਾਂ ਦੇ ਨਾਵਲ ਦੇ ਵਿੱਚ ਹੈ, ਜੋ ਕਿ ਭਾਗਿਆਵਤੀ ਦੇ ਨਾਵਲ ਤੋਂ ਬੜਾ ਮਸ਼ਹੂਰ ਹੈ। ਅਤੇ ਇਹਨਾਂ ਦੇ ਹੋਰ ਵੀ ਕਾਫੀ ਕਿਤਾਬਾਂ ਹੈ ਜੋ ਕਿ ਸਾਡੇ ਇੱਥੇ ਕਈ ਅਸੀਂ ਮੈਂਸ਼ਨ ਕੀਤੀਆਂ ਹੋਈਆਂ ਤੇ ਅਸੀਂ ਉਹਨਾਂ ਦੇ ਵਿੱਚੋਂ ਚਾਰ ਕਿਤਾਬਾਂ ਛਪਾ ਕੇ ਸਾਰੇ ਪਾਸੇ ਵੰਡ ਵੀ ਰਹੇ ਨੇ। ਇਸ ਵਾਰ ਸਾਨੂੰ ਦੱਸਦੇ ਬੜੀ ਖੁਸ਼ੀ ਦੀ ਗੱਲ ਹੈ ਕਿ ਇੰਗਲੈਂਡ ਦੇ ਵਿੱਚ ਇੱਕ ਯੂਨੀਵਰਸਿਟੀ ਦੇ ਵਿੱਚ ਸਾਡੇ ਟਰਸਟ ਵੱਲੋਂ ਗਈਆਂ ਸਾਢੇ ਤਿੰਨ ਸੌ ਕਿਤਾਬਾਂ ਪੰਡਿਤ ਜੀ, ਜੋ ਕਿ ਉੱਥੇ ਲੋਕੀ ਹਿੰਦੀ ਦੀ ਪੀ ਐਚ ਡੀ ਕਰ ਰਹੇ ਹੈ, ਤੇ ਪਟਿਆਲਾ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਇੱਕ ਪ੍ਰੋਫੈਸਰ ਤੋਖੀ ਖੰਨਾ ਨੂੰ ਇਹ ਸਾਡੇ ਟਰਸਟ ਤੋਂ ਕਿਤਾਬਾਂ ਜਾ ਰਹੀਆਂ, ਜਿਹੜੇ ਪੀ ਐਚ ਡੀ ਕੀਤੇ ਬੱਚਿਆਂ ਨੂੰ ਔਰ ਕੰਮ ਆ ਰਹੀ ਹੈ। ਤੇ ਸਾਨੂੰ ਬੜੀ ਫਖਰ ਵਾਲੀ ਗੱਲ ਹੈ ਕਿ ਇਹ ਫਿਲੌਰ ਦੇ ਨਿਵਾਸੀ ਸੀ। ਦੋ ਹਜ਼ਾਰ ਪੰਜ ਛੇ ਦੇ ਵਿੱਚ ਜਦ ਸ਼੍ਰੀ ਅਜੇ ਸ਼ਰਮਾ ਜੀ ਅਗਵਾਈ ਦੇ ਹੇਠ ਇਹ ਟਰਸਟ ਬਣਾਇਆ ਤੇ ਉਪਰਾਲਾ ਸਾਰੇ ਸ਼ਹਿਰ ਵਾਸੀਆਂ ਨੇ ਚੱਕਿਆ ਸੀ ਕਿ ਇਹ ਕੇਵਲ ਤੀਹ ਸਤੰਬਰ ਨੂੰ ਆਰਤੀ ਕਰਨਾ ਤੇ ਲੰਗਰ ਲਗਾਉਣਾ ਹੀ ਬਹੁਤ ਨਹੀਂ, ਸਾਨੂੰ ਇਹਨਾਂ ਦੀ ਹਰ ਗਾਣੇ ਦੇ ਵਿੱਚ ਇਹ ਪਤਾ ਹੋਣਾ ਚਾਹੀਦਾ ਕਿ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦੇ ਦੁਆਰਾ ਇਹ ਆਰਤੀ ਗਾਇਨ ਹੈ। ਜਦ ਅਸੀਂ ਪਹਿਲਾਂ ਸਾਰੇ ਦੱਸਦੇ ਸੀ ਕਿ ਇਹ ਆਰਤੀ ਫਿਲੌਰ ਦੇ ਵਾਸੀ ਨੇ ਗਾਈ ਹੈ ਤੇ ਕਈ ਲੋਕੀ ਸਾਡਾ ਮਜ਼ਾਕ ਵੀ ਉਡਾਉਂਦੇ ਸੀ, ਪਰ ਅੱਜ ਦੇ ਟਾਈਮ ਬੜਾ ਸਾਨੂੰ ਮਾਣ ਮਹਿਸੂਸ ਹੁੰਦਾ ਹੈ ਤੇ ਲੋਕੀ ਅੱਜ ਫਿਲੌਰ ਦੇ ਵਿੱਚ ਅਪਰੋਚ ਕਰਦੇ ਹੈ, ਸਾਡੇ ਤੋਂ ਕਿਤਾਬਾਂ ਮੰਗੀਆਂ ਜਾਂਦੀਆਂ, ਬਾਹਰੋਂ ਦੇਸ਼ ਵਿਦੇਸ਼ੋਂ ਫੋਨ ਆਉਂਦੇ ਹੈ ਕਿ ਸਾਨੂੰ ਕਿਤਾਬਾਂ ਪਹੁੰਚਾਓ। ਅਸੀਂ ਆਪਣੇ ਟਰਸਟ ਦੀ ਕਾਮਯਾਬੀ ਸਮਝਦੇ ਹਾਂ ਇਸ ਗੱਲ ਨੂੰ। ਅੱਜ ਮੈਂ ਪੰਡਿਤ ਸ਼ਰਧਾ ਰਾਮ ਫਿਲੌਰੀ ਚੈਰੀਟੇਬਲ ਟਰਸਟ ਵੱਲੋਂ ਜਿਹੜੇ ਸਾਡੇ ਵਿੱਚ ਪਹੁੰਚੇ ਨੇ, ਜਿਵੇਂ ਕਿ ਪ੍ਰਮੋਦ ਕੁਮਾਰ ਬਸੰਦਰ ਆਏ ਜੀ, ਸਾਡੇ ਪ੍ਰਧਾਨ ਜੀ, ਅਤੇ ਪ੍ਰੇਮ ਕੁਮਾਰ ਪ੍ਰਿੰਸੀਪਲ ਜੀ ਆਏ ਸੀ, ਤੇ ਸਾਰੇ ਐਮ ਸੀ ਸਾਹਿਬਾਨ ਅਤੇ ਸਾਰੇ ਟਰਸਟ ਦੇ ਮੈਂਬਰ ਜਿਨ੍ਹਾਂ ਜਿਹੜੇ ਸਾਡੇ ਨਾਲ ਹਮੇਸ਼ਾ ਮੋਢੇ ਨਾਲ ਮੋਢੇ 'ਚ ਆਉਂਦੇ ਨੇ, ਤੇ ਸਾਡੇ ਚੇਅਰਮੈਨ ਸ਼੍ਰੀ ਰਿੰਕੂ ਪਾਸੀ ਜੀ, ਜਦ ਵੀ ਉਹਨਾਂ ਨੂੰ ਇੱਕ ਫੋਨ ਕਰੋ ਸਾਡੇ ਨਾਲ ਹਮੇਸ਼ਾ ਤੁਰ ਪੈਂਦੇ ਨੇ। ਔਰ ਮੈਂ ਸਭ ਦਾ ਧੰਨਵਾਦੀ ਹਾਂ ਕਿ ਜਿਵੇਂ ਆਪਾਂ ਹੁਣ ਝੰਡੇ ਦੀ ਰਸਮ ਕਰਾਂਗੇ, ਇੱਕ ਅੱਜ ਦਾ ਪ੍ਰੋਗਰਾਮ ਪਹਿਲਾਂ ਸਵੇਰੇ ਅਸੀਂ ਸਾਢੇ ਅੱਠ ਵਜੇ ਹਵਨ ਕੀਤਾ ਤੇ ਇੱਥੇ ਅਸੀਂ ਝੰਡੇ ਦੀ ਰਸਮ ਅਦਾ ਕਰਾਂਗੇ, ਉਸ ਤੋਂ ਬਾਅਦ ਸਾਡੇ ਇੱਧਰੋਂ ਲੰਗਰ ਚੱਲੇਗਾ। ਜੈ ਸ਼੍ਰੀ ਰਾਮ।
ਤੁਹਾਨੂੰ ਫਿਲੌਰੀ ਦਾ ਜਨਮ ਦਿਨ ਤੇ ਤੁਹਾਡੇ ਬਾਰੇ ਕੀ ਕਹਿਣਾ?
ਦੇਖੋ, ਅੱਜ ਬਹੁਤ ਹੀ ਖੁਸ਼ੀ ਦਾ ਪਲ ਆ, ਖੁਸ਼ੀ ਦਾ ਸਮਾਂ ਆ। ਅੱਜ ਤੀਹ ਸਤੰਬਰ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦਾ, ਉਹ ਸ਼ਖਸੀਅਤ ਜਿਸ ਨੂੰ ਸਮੁੱਚਾ ਸੰਸਾਰ ਜਾਣਦਾ ਆ, ਉਹਨਾਂ ਦਾ ਅੱਜ ਜਨਮ ਦਿਵਸ ਆ। ਅੱਜ ਜਨਮ ਦਿਵਸ ਤੇ ਜਿਹੜੇ ਹੈਗੇ ਆ, ਹਲਕਾ ਵਿਧਾਨ ਸਭਾ ਫਿਲੌਰ ਦਾ ਅਹਿਮ ਕਸਬਾ ਫਿਲੌਰ ਦੇ ਵਿੱਚ ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ, ਕੌਂਸਲਰ ਸਾਹਿਬਾਨ ਨੇ, ਸਮੁੱਚੇ ਸਮੂਹ ਭਾਈਚਾਰੇ ਨੇ ਫਿਲੌਰ ਦੇ ਨੇ ਅੱਜ ਜਿਹੜਾ ਹੈ ਉਹ ਜਨਮ ਦਿਵਸ ਜਿਹੜਾ ਹੈਗਾ ਮਨਾਇਆ ਆ। ਔਰ ਇਸ ਜਨਮ ਦਿਵਸ ਤੇ ਮੈਂ ਸਮੂਹ ਸਾਧ ਸੰਗਤ ਨੂੰ, ਵਿਦੇਸ਼ਾਂ ਦੇ ਵਿੱਚ ਵਸਦੀ ਹਲਕਾ ਵਿਧਾਨ ਸਭਾ ਫਿਲੌਰ ਦੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਆ ਔਰ ਨਾਲ ਦੀ ਨਾਲ ਇਹ ਆਸ ਕਰਦਾ ਆ ਕਿ ਆਓ ਆਪਾਂ ਪੰਡਿਤ ਸ਼ਰਧਾ ਰਾਮ ਫਿਲੌਰੀ ਦੇ ਜੀਵਨ ਨੂੰ ਜਾਚ ਕੇ, ਪੜ੍ਹ ਕੇ, ਜਿਹੜਾ ਉਹਨਾਂ ਨੇ ਸਾਨੂੰ ਆਦੇਸ਼ ਦਿੱਤੇ ਆ, ਜਿਹੜੀਆਂ ਸਾਨੂੰ ਅਮਿੱਟ ਪੈੜਾਂ ਪਾਈਆਂ ਆ, ਉਹਨਾਂ ਤੋਂ ਅਗਵਾਈ ਲੈ ਕੇ ਜਿਹੜਾ ਹੈਗਾ ਆਪਾਂ ਆਪਣਾ ਜੀਵਨ ਸਫਲ ਕਰੀਏ। ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਇੱਕ ਅਧਿਆਤਮਕ ਸੋਚ ਦੇ ਮਾਲਕ ਸਨ, ਇੱਕ ਕ੍ਰਾਂਤੀਕਾਰੀ ਇਨਸਾਨ ਸਨ, ਇੱਕ ਬਹੁਤ ਹੀ ਵੱਡੇ ਸਾਹਿਤਕਾਰ ਸਨ, ਜਿਨ੍ਹਾਂ ਨੇ ਢੇਰ ਸਾਰਾ ਸਾਹਿਤ, ਬਹੁਤ ਸਾਰੀਆਂ ਕਿਤਾਬਾਂ ਲਿਖ ਕੇ ਜਿਹੜੇ ਹੈਗੇ ਆ ਪੰਜਾਬੀ, ਉਸ ਵਕਤ ਦੀ ਪੰਜਾਬੀ ਮਾਂ ਬੋਲੀ ਨੂੰ ਲਿਖੀਆਂ, ਜਿਨ੍ਹਾਂ ਨੂੰ ਕੋਈ ਭੁਲਾਇਆ ਨਹੀਂ ਜਾ ਸਕਦਾ। ਉਸ ਦੇ ਵਿੱਚ ਪੰਜਾਬ ਦੇ ਕਲਚਰ, ਪੰਜਾਬ ਦੇ ਸੱਭਿਆਚਾਰ ਨੂੰ ਉਜਾਗਰ ਕੀਤਾ ਆ ਔਰ ਨਾਲ ਦੀ ਨਾਲ ਉਹ ਸੰਸਾਰ ਦੇ ਵਿੱਚ ਜਿਹੜੇ ਹਰ ਮੰਦਰ ਦੇ ਵਿੱਚ, ਧਾਰਮਿਕ ਸਥਾਨ ਦੇ ਵਿੱਚ ਉਹ ਆਰਤੀ ਜਿਹੜੀ ਹੈਗੀ ਆ ਉਚਾਰੀ ਜਾ ਰਹੀ ਆ, ਓਮ ਜੈ ਜਗਦੀਸ਼ ਹਰੇ, ਉਹਦੇ ਰਚੇਤਾ ਸਾਡੇ ਪੰਡਿਤ ਰਾਮ ਸ਼ਰਧਾ ਰਾਮ ਫਿਲੌਰੀ ਜੀ ਆ, ਜਿਨ੍ਹਾਂ ਦਾ ਜਨਮ ਸਥਾਨ ਵੀ ਫਿਲੌਰ ਆ, ਜਿਨ੍ਹਾਂ ਨੇ ਇਸ ਫਿਲੌਰ ਦੇ ਵਿੱਚ ਬਹੁਤ ਵੱਡੀ ਘਾਲਣਾ ਕੀਤੀ ਹੈਗੀ ਆ। ਉਹਨਾਂ ਨੂੰ ਅੱਜ ਜਿਹੜਾ ਹੈਗਾ ਤੀਹ ਸਤੰਬਰ ਜਿਹੜਾ ਹੈਗਾ ਅੱਜ ਦਾ ਦਿਨ ਹੈਗਾ, ਉਸ ਦੇ ਉੱਤੇ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ ਔਰ ਆਸ ਕਰਦੇ ਮਨੁੱਖਤਾ ਮਾਨਵਤਾ ਤੋਂ ਕਿ ਉਹਨਾਂ ਤੋਂ ਪ੍ਰੇਰਨਾ ਲੈ ਕੇ ਆਪਣਾ ਜਿਹੜਾ ਹੈਗਾ ਜੀਵਨ ਸਫਲ ਕਰਨਗੇ। ਧੰਨਵਾਦ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।